ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਗੜਦੀ ਬਈ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਗੜਦੀ। ਉੱਥੋਂ ਦੀ ਇੱਕ ਨਾਰ ਸੁਣੀਂਦੀ, ਉੱਥੋਂ ਦੀ ਇੱਕ ਨਾਰ ਸੁਣੀਂਦੀ, ਖੂਹ ਤੋਂ ਪਾਣੀ ਭਰਦੀ। ਉੱਚਾ ਪੌੜੀਆਂ ਉੱਚਾ ਚੁਬਾਰਾ, ਸੈਂਡਲ ਪਾ ਪਾ ਚੜ੍ਹਦੀ ਨੀ ਲੱਕ ਉਹਦਾ ਪਤਲਾ ਜਿਹਾ, ਦੂਰੀ ਹੋ ਹੋ ਨੱਚਦੀ ਨੀ ਲੱਕ ਉਹਦਾ ਪਤਲਾ ਜਿਹਾ, ਦੂਰੀ ਹੋ ਹੋ ਨੱਚਦੀ ਨੀ ਲੱਕ ਉਹਦਾ ਪਤਲਾ ਜਿਹਾ। ਬੋਲ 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 ਵੇ ਤੂੰ ਹੌਲੀ ਹੌਲੀ ਬੋਲ, ਬੋਲ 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 ਵੇ ਤੂੰ ਹੌਲੀ ਹੌਲੀ ਬੋਲ, ਮੇਰਾ ਦਿਲ ਧੜਕੇ। ਆ ਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ, ਆ ਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ। ਜੇ ਮੁੰਡਿਆ ਵੇ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਵੇ ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਦੇ ਫਿੱਟ ਮੁੰਡਿਆ ਵੇ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ। ਜੇ ਮੁੰਡਿਆ ਵੇ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਵੇ ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਦੇ ਟਾਈਟ ਮੁੰਡਿਆ ਵੇ, ਮੈਂ ਤਾਂ ਤੇਰੇ ਕਮਰੇ ਦੀ ਲਾਈਟ ਮੁੰਡਿਆ ਵੇ, ਮੈਂ ਤਾਂ ਤੇਰੇ ਕਮਰੇ ਦੀ ਲਾਈਟ ਮੁੰਡਿਆ। ਪੰਦਰਾਂ ਸਾਲ ਦੀ ਹੋ ਗਈ ਜੈ ਕੁਰੇ, ਸਾਲ ਸੋਲ੍ਹਵਾਂ ਚੜ੍ਹਿਆ ਨੀ। ਪੰਦਰਾਂ ਸਾਲ ਦੀ ਹੋ ਗਈ ਜੈ ਕੁਰੇ, ਪੰਦਰਾਂ ਸਾਲ ਦੀ ਹੋ ਗਈ ਜੈ ਕੁਰੇ, ਸਾਲ ਸੋਲ੍ਹਵਾਂ ਚੜ੍ਹਿਆ ਬਈ। ਹੁਮ ਹੁਮਾ ਕੇ ਚੜ੍ਹੀ ਜਵਾਨੀ, ਹੁਮ ਹੁਮਾ ਕੇ ਚੜ੍ਹੀ ਜਵਾਨੀ, ਨਾਗ ਇਸ਼ਕ ਦਾ ਲੜਿਆ ਬਈ। ਬਾਪ ਉਹਦੇ ਨੇ ਅੱਖ ਪਛਾਣੀ, ਬਾਪ ਉਹਦੇ ਨੇ ਅੱਖ ਪਛਾਣੀ, ਲੈ ਪੰਡਤਾਂ ਦੇ ਵੜਿਆ ਨੀ। ਮਿੱਤਰਾਂ ਨੂੰ ਫਿਕਰ ਪਿਆ, ਵਿਆਹ ਜੈ ਕੌਰ ਦਾ ਧਰਿਆ ਨੀ। ਮਿੱਤਰਾਂ ਨੂੰ ਫਿਕਰ ਪਿਆ, ਵਿਆਹ ਜੈ ਕੌਰ ਦਾ ਧਰਿਆ ਨੀ। ਮਿੱਤਰਾਂ ਨੂੰ ਫਿਕਰ ਪਿਆ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਵਤਾਊਂ ਨੀ। ਬਹਿ ਜਾ ਮੇਰੇ ਸਾਈਕਲ ਤੇ, ਨੀ ਬਹਿ ਜਾ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊਂ। ਨੀ ਬਹਿ ਜਾ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊਂ। ਸੁਣ ਨੀ ਕੁੜੀਏ ਬੋਲੀ ਪਾਵਾਂ, ਸੁਣ ਨੀ ਕੁੜੀਏ ਬੋਲੀ ਪਾਵਾਂ, ਸਿਰ ਤੇਰੇ ਫੁਲਕਾਰੀ ਨੀ ਰਜਵਾਂ ਰੂਪ ਤੈਨੂੰ ਦਿੱਤਾ ਰੱਬ ਨੇ, ਰਜਵਾਂ ਰੂਪ ਤੈਨੂੰ ਦਿੱਤਾ ਰੱਬ ਨੇ, ਲੱਗਦੀ ਬੜੀ ਪਿਆਰੀ। ਇੱਕ ਦਿਲ ਕਰਦਾ ਲਾ ਲਾਂ ਦੋਸਤੀ, ਇੱਕ ਦਿਲ ਕਰਦਾ ਕਰ ਲਾਂ ਦੋਸਤੀ, ਡਰ ਦੁਨੀਆ ਦਾ ਮਾਰੇ ਨੀ ਗੱਭਰੂ ਪੱਟ ਸੁੱਟਿਆ, ਪੱਟ ਸੁੱਟਿਆ ਮੁਟਿਆਰੇ ਨੀ ਗੱਭਰੂ ਪੱਟ ਸੁੱਟਿਆ, ਪੱਟ ਸੁੱਟਿਆ ਮੁਟਿਆਰੇ ਨੀ ਗੱਭਰੂ ਪੱਟ ਸੁੱਟਿਆ।
ਹੰਸਾਂ ਨੇ ਤਾਂ ਮੋਤੀ ਚੁਗਣੇ, ਹਿਰਨਾਂ ਬਾਗੀ ਚਰਨਾ। ਹੰਸਾਂ ਨੇ ਤਾਂ ਮੋਤੀ ਚੁਗਣੇ, ਹਿਰਨਾਂ ਬਾਗੀ ਚਰਨਾ। ਨੀ ਭਾਬੀ ਦਿਓਰ ਬਿਨਾਂ, ਦਿਓਰ ਬਿਨਾਂ ਨਹੀਂ ਸਰਨਾ। ਨੀ ਭਾਬੀ ਦਿਓਰ ਬਿਨਾਂ, ਦਿਓਰ ਬਿਨਾਂ ਨਹੀਂ ਸਰਨਾ। ਅੱਖਾਂ ਤੇਰੀਆਂ ਗੋਲ ਵੈਰ ਨੇ, ਨਿੱਤ ਸ਼ਰਾਬਾਂ ਕੱਢਦੀ ਨੀ। ਪਹਿਲਾ ਦੀਆ ਯਾਰ ਦੇ ਨਾਂ ਤੇ, ਪਹਿਲਾ ਦੀਆ ਯਾਰ ਦੇ ਨਾਂ ਤੇ, ਫੇਰ ਬੋਤਲਾਂ ਭਰਦੀ ਨੀ। ਕੂਨਣ ਧਰਤੀ ਤੇ ਬੋਚ ਬੋਚ ਪੱਬ ਧਰਦੀ ਨੀ। ਕੂਨਣ ਧਰਤੀ ਤੇ ਬੋਚ ਬੋਚ ਪੱਬ ਧਰਦੀ ਨੀ। ਕੂਨਣ ਧਰਤੀ ਤੇ।